ਨਾਂਵਲ ਨੂੰ ਦਬਾਅ ਪਾਇਆ ਜਾ ਰਿਹਾ ਵੀ ਕਦੇ ਫਲਾਣੀ ਨੂੰ ਰਿਜ਼ਰਵ ਕੀਤਾ ਜਾਵੇ ਕਿਸੇ ਨੂੰ ਜਨਰਲ ਕਰਤਾ ਜਾਵੇ ਤੇ ਜੋ ਇਲੈਕਸ਼ਨ ਕਮਿਸ਼ਨ ਹੈ ਉਹਨੂੰ ਇਹ ਦੇਖਣਾ ਚਾਹੀਦਾ ਸੀ ਵੀ ਜਿਹੜਾ ਰਿਜ਼ਰਵੇਸ਼ਨ ਹੈ ਉਹ ਪਹਿਲਾਂ ਕਰਕੇ ਜਿਹੜੀ ਹੈ ਰਿਲੀਜ਼ ਕੀਤੀ ਜਾਵੇ ਉਸ ਤੋਂ ਬਾਅਦ ਇਲੈਕਸ਼ਨ ਦਾ ਨੋਟੀਫਿਕੇਸ਼ਨ ਕੀਤਾ ਜਾਵੇ ਚੋਣ ਜਿਹੜੀ ਹੈ ਸਪਸ਼ਟ ਰੂਪ ਵਿੱਚ ਬਹੁਤ ਵੱਡਾ ਕਪਲਾ ਹੈ ਤੇ ਇਹ ਸ਼ੁਰੂਆਤ ਵੀ ਇਹਦਾ ਕਪਲਾ ਹੈ ਤੇ ਇਹਦਾ ਅੰਤ ਵੀ ਕਪਲੇ ਦੇ ਵਿੱਚ ਹੀ ਹੋਊਗਾ ਗੁੱਡੀ ਦਾ ਖਾਲਸਾ ਵਾਹੀ ਗੁੱਜੀ ਕੀ ਫਤਿਹ ਅੱਜ ਸਟੇਟ ਇਲੈਕਸ਼ਨ ਕਮਿਸ਼ਨ ਨੇ ਬੜੇ ਲੰਬੇ ਸਮੇਂ ਦੀ ਉਡੀਕ ਤੋਂ ਬਾਅਦ ਪੰਚਾਇਤੀ ਚੋਣਾਂ ਦਾ ਐਲਾਨ ਕੀਤਾ ਹੈ ਅਸੀਂ ਜਿੱਥੇ ਇਹਦਾ ਸਵਾਗਤ ਕਰਦੇ ਹਾਂ ਉੱਥੇ ਇੱਕ ਅੱਜ ਪਹਿਲੀ ਵਾਰ ਦੇਖਣ ਨੂੰ ਮਿਲਿਆ ਹੈ ਕਿ ਚੋਣਾਂ ਦਾ ਐਲਾਨ ਤਾਂ ਹੋ ਗਿਆ ਪਰ ਇਲੈਕਸ਼ਨ ਕਮਿਸ਼ਨ ਨੇ ਤੇ ਸਰਕਾਰ ਨੇ ਕੋਈ ਜਿਹੜੀ ਰਿਜ਼ਰਵੇਸ਼ਨ ਹੈ ਉਹਦੀ ਕੋਈ ਅਸਲ ਤੱਕ ਨੋਟੀਫਿਕੇਸ਼ਨ ਕਿਸੇ ਦਿਨ ਨੂੰ ਮਿਲੀ ਨਹੀਂ ਇਹ ਹੈਰਾਨੀ ਦੀ ਗੱਲ ਹੈ ਵੀ 2 ਦਿਨ ਤੋਂ ਬਾਅਦ ਕਾਗਜ਼ ਭਰਨੇ ਆ ਹਜੇ ਕਿਸੇ ਨੂੰ ਨਹੀਂ ਪਤਾ ਵੀ ਕਿਹੜੇ ਪਿੰਡ ਰਿਜ਼ਰਵ ਹੋਏ ਨੇ ਕਿਹੜੇ ਜਨਰਲ ਨੇ ਕਿੱਥੇ ਲੇਡੀਜ਼ ਰਿਜ਼ਰਵ ਹੈ ਤੇ ਮੈਨੂੰ ਜੋ ਪਤਾ ਚੱਲਿਆ ਹੈ ਕਿ ਸਰਕਾਰ ਬਹੁਤ ਵੱਡਾ ਫਰਾਡ ਖੇਡ ਰਹੀ ਹੈ ਪੰਜਾਬ ਦੇ ਲੋਕਾਂ ਦੇ ਨਾਲ ਇਹ ਹਜੇ ਤੱਕ ਤਾਂ ਪਹਿਲੀ ਵਾਰੀ ਹੋਇਆ ਵੀ ਚੋਣਾਂ ਦੀ ਨੋਟੀਫਿਕੇਸ਼ਨ ਦੇ ਨਾਲ ਰਿਜ਼ਰਵੇਸ਼ਨ ਦੀ ਪੰਚਾਇਤਾਂ ਦੀ ਨੋਟੀਫਿਕੇਸ਼ਨ ਹੀ ਹੋਈ ਦੂਜੀ ਗੱਲ ਇਹ ਹੈ ਵੀ ਜਿਹੜੇ ਅਫਸਰ ਸ਼ਾਹੀ ਆ ਉਹਦੇ ਉੱਤੇ ਪੰਜਾਬ ਸਰਕਾਰ ਦੇ ਜਿਹੜੇ ਐਮ.ਐਲ.ਏ ਨੇ ਮੰਤਰੀ ਨੇ ਉਹਨਾਂ ਵੱਲੋਂ ਦਬਾਅ ਪਾਇਆ ਜਾ ਰਿਹਾ ਹੈ ਵੀ ਕਦੇ ਫਲਾਣੀ ਨੂੰ ਰਿਜ਼ਰਵ ਕੀਤਾ ਜਾਵੇ ਕਿਸੇ ਨੂੰ ਜਨਰਲ ਕਰਤਾ ਜਾਵੇ ਤੇ ਫੇਰ ਮਨ ਉਹ ਬਦਲ ਲੈਂਦੇ ਨੇ ਫੇਰ ਵੀ ਫਲਾਣੀ ਫੇਰ ਚੇਂਜ ਕਰ ਲੈਂਦੇ ਨੇ ਤੋਂ ਇਹਦੇ ਨਾਲ ਜਿਹੜੀ ਮਾਇਨੇ ਨੇ ਚੋਣ ਦੇ ਉਹ ਖਤਮ ਹੋ ਗਏ ਤੇ ਮੈਂ ਤਾਂ ਹੈਰਾਨ ਹਾਂ ਵੀ ਜੋ ਇਲੈਕਸ਼ਨ ਕਮਿਸ਼ਨ ਹੈ ਉਹਨੂੰ ਇਹ ਦੇਖਣਾ ਚਾਹੀਦਾ ਸੀ ਵੀ ਜਿਹੜਾ ਰਿਜ਼ਰਵੇਸ਼ਨ ਹੈ ਉਹ ਪਹਿਲਾਂ ਕਰਕੇ ਜਿਹੜੀ ਹੈ ਰਿਲੀਜ਼ ਕੀਤੀ ਜਾਵੇ ਉਸ ਤੋਂ ਬਾਅਦ ਇਲੈਕਸ਼ਨ ਦਾ ਨੋਟੀਫਿਕੇਸ਼ਨ ਕੀਤਾ ਜਾਂਦਾ ਪਰ ਇਹਨਾਂ ਨੇ ਨੋਟੀਫਿਕੇਸ਼ਨ ਪਹਿਲਾਂ ਕਰਤਾ ਤੇ ਰਿਜ਼ਰਵੇਸ਼ਨ ਦੀ ਅੱਜ ਤੱਕ ਕਿਸੇ ਕੋਲ ਕੋਈ ਕਾਪੀ ਨਹੀਂ ਇਹ ਇਹ ਸਾਫ ਜाहिर ਕਰਦਾ ਵੀ ਇਹ ਸਰਕਾਰ ਜੇ ਸ਼ੁਰੂਆਤ ਜੀ ਘਪਣਾ ਕਰ ਰਹੀ ਹੈ ਤਾਂ ਅਸੀਂ ਕੀ ਆਸ ਰੱਖ ਸਕਦੇ ਹਾਂ ਵੀ ਇਹ ਕੀ ਜਿਹੜੀ ਹੈ ਸਹੀ ਢੰਗ ਦੇ ਨਾਲ ਚੋਣ ਹੋਏਗੀ ਇਹ 164 ਜਿਹੜੀ ਹੈ ਸਪਸ਼ਟ ਰੂਪ ਵਿੱਚ ਬਹੁਤ ਵੱਡਾ ਕਪਲ ਹੈ ਤੇ ਇਹ ਸ਼ੁਰੂਆਤ ਵੀ ਇਹਦਾ ਕਪਲ ਹੈ ਤੇ ਇਹਦਾ ਅੰਤ ਵੀ ਕਪਲੇ ਦੇ ਵਿੱਚ ਹੀ ਹੋਏਗਾ ਮੈਂ ਮੈਂ ਦਾਅਵੇ ਨਾਲ ਕਹਿ ਸਕਦਾ ਤੇ ਜਿਹੜੀ ਇੰਨੀ ਦਖਲਅੰਦਾਜ਼ੀ ਸਰਕਾਰ ਦੀ ਚੋਣਾਂ ਦੇ ਵਿੱਚ ਹੋਵੇ ਤਾਂ ਉਹ ਫਿਰ ਚੋਣਾਂ ਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ ਤਾਂ ਇਹ ਗੱਲ ਅੱਜ ਸਾਡੇ ਸਾਰਿਆਂ ਨੂੰ ਸ਼ਰਮਸਾਰ ਕਰ ਰਹੀ ਹੈ ਕਿ ਆਮ ਆਦਮੀ ਸਰਕਾਰ ਜਿਹੜੀ ਇੱਕ ਇਮਾਨਦਾਰ ਤੇ ਸੱਚੀ ਸੁੱਚੀ ਸਰਕਾਰ ਅਭਿਧਿਆਪਨ ਕਹਿੰਦੀ ਸੀ ਉਹਨੇ ਬੇਈਮਾਨੀ ਦੇ ਸਾਰੇ ਰਿਕਾਰਡ ਤੋੜਤੇ ਤੇ ਇਹ ਲੋਕਾਂ ਦੇ ਨਾਲ ਜਿਹੜੇ ਲੋਕਾਂ ਨੇ ਨੁਮਾਇੰਦੇ ਚੁਣਨੇ ਨੇ ਜਾਂ ਜਿਨ੍ਹਾਂ ਨੇ ਨੁਮਾਇੰਦੇ ਬਣਨਾ ਹੈ ਉਹਨਾਂ ਨਾਲ ਸਰਸਰ ਧੋਖਾ ਹੈ ਤੇ ਉਹਨਾਂ ਨਾਲ ਇਹ ਇੱਕ ਸਰਕਾਰ ਜਿਹੜੀ ਹੈ ਇਹ ਫਰੇਮ ਕਰ ਰਹੀ ਹੈ ਸੋ ਅਸੀਂ ਇਹਦਾ ਖੰਡਨ ਕਰਦੇ ਹਾਂ ਤੇ ਮੈਂ ਇਲੈਕਸ਼ਨ ਕਮਿਸ਼ਨ ਜਿਹੜੀ ਹੈ ਸਟੇਟ ਇਲੈਕਸ਼ਨ ਕਮਿਸ਼ਨ ਉਹਨੂੰ ਬੇਨਤੀ ਕਰਦਾ ਵੀ ਚੋਣਾਂ ਨੂੰ ਰੱਦ ਕਰਕੇ ਨੋਟੀਫਿਕੇਸ਼ਨ ਤੋਂ ਬਾਅਦ ਜਿਹੜੀਆਂ ਨੇ ਇੱਕ ਵਾਰ ਰਿਜ਼ਰਵੇਸ਼ਨ ਬਾਅਦ ਫਿਰ ਚੋਣਾਂ ਦਾ ਐਲਾਨ ਕੀਤਾ ਜਾਵੇ ਤੇ ਨਾਲੇ ਅਸੀਂ ਕੋਰਟ ਦੇ ਵਿੱਚ ਵੀ ਜਾ ਕੇ ਅਪੀਲ ਕਰਾਂਗੇ ਵੀ ਇਹ ਜਿਹੜੀਆਂ ਚੋਣਾਂ ਨੇ ਰੱਦ ਕੀਤੀਆਂ ਜਾਣ ਕਿਉਂਕਿ ਇਹ ਸਰਕਾਰ ਬਹੁਤ ਵੱਡੇ ਪੱਧਰ ਤੇ ਇਹਦੇ ਵਿੱਚ ਕਪਲਾ ਕਰ ਰਹੀ ਹੈ ਸੋ ਇਹੀ ਜਿਹੜੀਆਂ ਮੈਂ ਗੱਲ ਅੱਜ ਇਹ ਜਿਹੜਾ ਹੈ ਚੱਕਣਾ ਚਾਹੁੰਦਾ ਸੀ ਤੇ ਦੁਬਾਰੇ-ਦੁਬਾਰੇ ਇਹ ਗੱਲ ਸਾਬਤ ਹੋ ਰਹੀ ਹੈ ਕਿ ਇਸ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਵੱਧ ਬੇਈਮਾਨ ਸਰਕਾਰ ਅੱਜ ਤੱਕ ਪੰਜਾਬ ਵਿੱਚ ਕੋਈ ਨਹੀਂ ਆਈ ਜੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ